ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਹੋ, ਚੜ੍ਹਦੀ ਕਲਾ ਚ ਰਹੋ। ਅੱਜ ਦਾ ਮੇਰਾ ਵਲੌਗ ਹੈ ਜਿਹੜਾ ਜੀ, ਮੈਂ ਕੋਈ ਮਤਲਬ ਕੋਈ ਰੈਸਿਪੀ ਤੇ ਨਹੀਂ, ਕੋਈ ਘਰ ਦੇ ਵੀਡੀਓ ਤੇ ਨਹੀਂ ਹੈਗਾ। ਅੱਜ ਦਾ ਵਲੌਗ ਮੇਰਾ ਜਿਹੜਾ ਹੈ ਨਾ ਜੀ, ਉਹ ਘਟੀਆ ਲੋਕਾਂ ਤੇ, ਜਿਨ੍ਹਾਂ ਦੀ ਘਟੀਆ ਸੋਚ ਤੇ ਘਟੀਆ ਬੋਲਬਾਣੀ ਹੁੰਦੀ ਹੈ। ਠੀਕ ਹੈ ਜੀ, ਤੁਹਾਨੂੰ ਵੀ ਪਤਾ ਸ਼ਾਇਦ ਦੋ ਤਿੰਨ ਜਣੀਆਂ ਨੇ ਮੇਰੇ ਕਮੈਂਟ ਪੜ੍ਹੇ ਹੈ, ਉਸ ਕਮੈਂਟ ਦੇ ਉੱਤੇ ਮੇਰੀਆਂ ਦੋ ਤਿੰਨ ਭੈਣਾਂ ਨੇ ਜਵਾਬ ਵੀ ਦਿੱਤਾ ਹੈ। ਠੀਕ ਹੈ ਜੀ, ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਨੂੰ ਬਹੁਤ ਬੁਰਾ ਲੱਗਦਾ ਜਦੋਂ ਕੋਈ ਬਿਨਾਂ ਮਤਲਬ ਤੋਂ, ਮੈਨੂੰ ਨਹੀਂ ਪਤਾ ਏਜ ਵੱਡੀ ਹੈ, ਛੋਟੀ ਹੈ ਜਾਂ ਕਿਸ ਤਰ੍ਹਾਂ ਕੁੜੀ ਹੈ, ਕੌਣ ਹੈ, ਠੀਕ ਹੈ ਜੀ, ਕਿਰਨਦੀਪ ਦੇ ਨਾਮ ਤੋਂ ਮੈਨੂੰ ਕਮੈਂਟ ਆਇਆ। ਇੰਨਾ ਘਟੀਆ ਕਮੈਂਟ ਕਿ ਮੈਨੂੰ ਨਾ, ਸੱਚੀ ਦੱਸਾਂ ਤੁਹਾਨੂੰ ਕਿ ਮੈਨੂੰ ਪੜ੍ਹਦੇ ਵੀ ਸ਼ਰਮ ਆ ਰਹੀ ਹੈ ਤੇ ਦੱਸਦੇ ਵੀ ਸ਼ਰਮ ਆ ਰਹੀ ਹੈ। ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਤੁਸੀਂ ਵਲੌਗ ਮੇਰਾ ਦੇਖ ਰਹੇ ਹੋ, ਜੇ ਤੁਹਾਨੂੰ ਨਹੀਂ ਵਧੀਆ ਲੱਗਦਾ ਤੁਸੀਂ ਨਾ ਦੇਖੋ, ਮੈਨੂੰ ਤੇ ਕੋਈ ਪ੍ਰੋਬਲਮ ਨਹੀਂ ਹੈਗੀ। ਤੁਹਾਨੂੰ ਮੈਂ ਮੈਂਸ਼ਨ ਵੀ ਕਰਕੇ ਦੱਸਾਂਗੀ, ਠੀਕ ਹੈ ਜੀ। ਤੇ ਮੈਨੂੰ ਸੱਚੀ ਪੁੱਛੋ ਬਹੁਤ ਸ਼ਰਮ ਆ ਰਹੀ ਹੈ। ਮੈਨੂੰ ਉਹਨੂੰ ਲਿਖਣ ਲੱਗਿਆ ਸ਼ਰਮ ਨਹੀਂ ਆਈ ਤੇ ਸਾਡੇ ਵਰਗਿਆਂ ਨੂੰ ਤਾਂ ਪੜ੍ਹਦੇ ਹੋਏ ਵੀ ਸ਼ਰਮ ਆ ਰਹੀ ਹੈ। ਪਹਿਲਾਂ ਤਾਂ ਉਹਨੇ ਬੜੇ ਨਾਰਮਲ ਤਰੀਕੇ ਨਾਲ ਉਸ ਬੰਦੀ ਨੇ ਮੈਨੂੰ ਲਿਖਿਆ, ਬਸ ਕੀ ਦੱਸਾਂ ਤੁਹਾਨੂੰ ਕਿ ਤੇ ਉਹਨੇ ਬੜੇ ਪਿਆਰ ਦੇ ਨਾਲ ਪਹਿਲਾਂ ਲਿਖਿਆ ਜੀ। ਚਲੋ ਮੈਂ ਸੀਰੀਅਸ ਹੋ ਕੇ ਮੈਨੂੰ ਮਤਲਬ ਮਾਈਂਡ ਮੈਨੂੰ ਬਹੁਤ ਹੋਇਆ, ਮੈਨੂੰ ਬਹੁਤ ਦੁੱਖ ਵੀ ਹੋਇਆ, ਮਾਈਂਡ ਵੀ ਹੋਇਆ ਕਿ ਜਦੋਂ ਸਾਡੇ ਘਰਾਂ 'ਚ ਇਹ ਚੀਜ਼ਾਂ ਹੁੰਦੀਆਂ ਨਹੀਂ ਨਾ, ਤੇ ਨਾ ਹੀ ਆਪਾਂ ਇੰਨੇ ਸੰਸਕਾਰ ਆਪਣੇ ਬੱਚਿਆਂ ਨੂੰ ਦਿੱਤੇ ਹੋਏ ਆ, ਮਾੜੇ ਸੰਸਕਾਰ। ਤੁਸੀਂ ਕਦੀ ਵੀ ਆ ਕੇ ਦੇਖ ਸਕਦੇ ਹੋ ਕਿ ਸਾਡੇ ਬੱਚਿਆਂ ਦੀ ਬੋਲਬਾਣੀ ਕਿੱਦਾਂ। ਸਾਡੇ ਤਾਂ ਬੱਚੇ ਇਦਾਂ ਦੇ ਆ, ਕੋਈ ਆਂਦਾ ਜਾਂਦਾ ਵੀ ਹੋਏਗਾ ਨਾ ਆਂਢ ਗੁਆਂਢ ਦਾ ਵੀ, ਉਹਨੂੰ ਵੀ ਰਿਸਪੈਕਟ ਨਾਲ ਸਤਿ ਸ਼੍ਰੀ ਅਕਾਲ ਹੀ ਬੁਲਾ ਕੇ ਬੋਲਦੇ ਆ, ਇੰਨੀ ਮਤਲਬ ਰਿਸਪੈਕਟ ਕਰਦੇ ਆ। ਅਸੀਂ ਇਹੀ ਸੰਸਕਾਰ ਦਿੱਤੇ ਆ। ਮੈਨੂੰ ਬੜੀ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ ਕਿ ਮੈਨੂੰ ਨਹੀਂ ਪਤਾ ਤੁਹਾਡੇ ਸੰਸਕਾਰ ਇਦਾਂ ਦੇ, ਵਾਹਿਗੁਰੂ ਜਾਣੇ। ਹੁਣ ਮੈਨੂੰ ਇਹ ਨਹੀਂ ਪਤਾ ਤੁਹਾਡੇ ਪੇਰੈਂਟਸ ਹੈ ਜਾਂ ਨਹੀਂ ਹੈ। ਮੈਨੂੰ ਵੀ ਇੱਕ ਟਾਈਮ ਮਤਲਬ ਕਹਿੰਦੇ ਵੀ ਸ਼ਰਮ ਆਉਂਦੀ, ਪਰ ਹਾਂ ਮੈਂ ਜਵਾਬ ਜ਼ਰੂਰ ਦੇਣਾ ਚਾਹੁੰਦੀ ਹਾਂ ਇਸ ਵੀਡੀਓ ਦੇ ਜ਼ਰੀਏ ਕਿ ਐਵੇਂ ਦੇ ਗਲਤ ਕਮੈਂਟ ਨਾ ਕਰਿਆ ਕਰੋ ਕਿਸੇ ਨੂੰ। ਪਹਿਲਾਂ ਬੜੀ ਸੀਰੀਅਸਲੀ ਤੁਸੀਂ ਲਿਖਿਆ, "ਆਂਟੀ ਜੀ ਪੱਦ ਖਾ ਲਓ।" ਕਿੰਨੀ ਘਟੀਆ ਗੱਲ ਹੈ, ਕਿੰਨੀ ਸ਼ਰਮ ਦੀ ਗੱਲ ਹੈ ਤੁਹਾਡੇ ਤੋਂ। ਮੈਂ ਇੱਕ ਤਾਂ ਤੁਸੀਂ ਮੈਨੂੰ ਮਤਲਬ ਆਂਟੀ ਜੀ ਬੋਲ ਰਹੇ ਹੋ, ਚਲੋ ਠੀਕ ਹੈ, ਕੁਝ ਹੋਰ ਬੋਲ ਦਿੰਦੇ, ਤੁਹਾਡੀ ਵੀਡੀਓ ਵਧੀਆ ਨਹੀਂ ਹੈਗੀ, ਮਤਲਬ ਜਾਂ ਵੀਡੀਓ ਨਹੀਂ ਵਧੀਆ ਬਣਾਉਂਦੇ, ਕੁਝ ਵੀ, ਚਲੋ ਮੈਨੂੰ ਮਾਈਂਡ ਨਹੀਂ ਸੀ ਹੋਣਾ, ਨਾ ਮੈਂ ਮਾਈਂਡ ਕਰਦੀ, ਕਿਉਂਕਿ ਮੈਨੂੰ ਪਤਾ ਮੈਂ ਮਿਹਨਤ ਕਰਦੀ ਆ, ਮੈਂ ਆਪਣਾ ਜੋ ਕਰਦੀ ਆ ਉਹ ਮੈਨੂੰ ਪਤਾ ਹੈ। ਠੀਕ ਹੈ ਜੀ, ਮੈਨੂੰ ਆਪਣੀ ਰਿਸਪੈਕਟ ਕਰਨਾ ਜਾਂ ਦੂਸਰਿਆਂ ਦੀ ਰਿਸਪੈਕਟ ਕਰਨਾ ਬਹੁਤ ਚੰਗੀ ਤਰ੍ਹਾਂ ਆਉਂਦਾ ਹੈ। ਬਹੁਤ ਅੱਛੇ ਤਰੀਕੇ ਨਾਲ ਮੈਂ ਸਾਰਿਆਂ ਨੂੰ ਮਤਲਬ ਬਹੁਤ ਪਿਆਰ ਕਰਦੀ ਹਾਂ। ਮੇਰੀ YT studio ਵਾਲੇ ਇੰਨੇ ਮੈਂਬਰ ਹੈ ਨਾ, ਇੰਨੇ ਮੈਂਬਰ ਹੈ ਮੇਰੇ ਨਾਲ ਜੁੜੇ ਕਿ ਤੁਹਾਨੂੰ ਮੈਂ ਕੀ ਦੱਸਾਂ ਕਿ ਬਹੁਤ ਜ਼ਿਆਦਾ ਜੋ ਮੇਰੀਆਂ ਭੈਣਾਂ ਸ਼ਾਇਦ ਮੇਰੇ ਤੋਂ ਵੱਡੀਆਂ ਵੀ ਹੋਣਗੀਆਂ, ਜੋ ਮੈਨੂੰ ਇੰਨੇ ਅੱਛੇ ਅੱਛੇ ਕਮੈਂਟ 'ਚ ਮਤਲਬ ਦੀਦੀ ਭੈਣ ਲਿਖਣਗੀਆਂ, ਹਮੇਸ਼ਾ ਉਹਨਾਂ ਦਾ ਮੈਂ ਨੀਚੇ ਰੀਡ ਕਰਕੇ ਨਾ ਤੇ ਲਿਖ ਕੇ ਵੀ ਜਵਾਬ ਦਿੰਦੀ ਹੁੰਨੀ ਆ।
ਠੀਕ ਹੈ ਜੀ, ਇੰਨੀ ਵਧੀਆ ਤਰੀਕੇ ਨਾਲ। ਸਗੋਂ ਦੋ ਭੈਣਾਂ ਨੇ ਨਾ ਮੇਰੀਆਂ ਨੇ ਕਮੈਂਟ ਦਾ ਇਹਦਾ ਜਵਾਬ ਵੀ ਦਿੱਤਾ ਬਈ ਬੇਵਕੂਫ ਹੈ ਤੂੰ, ਤੈਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ। ਮੈਨੂੰ ਬਹੁਤ ਅੱਛਾ ਲੱਗਿਆ, ਪਰ ਬਦਤਮੀਜ਼ਾਂ ਵਾਂਗੂ ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਹੀ ਫਿਰ ਉਸੇ ਨੇ ਦੇਖੋ ਜੀ ਕੀ ਕਮੈਂਟ ਲਿਖਿਆ, ਆਂਟੀ ਜੀ ਤੁਸੀਂ ਪੱਦ ਖਾ ਲਓ। ਦੇਖੋ ਕਿੰਨੀ ਘਟੀਆ ਸੋਚ ਹੈ। ਹੈਂ, ਤੂੰ ਥੋੜੀ ਤਾਂ ਸ਼ਰਮ ਕਰ ਲੈ, ਜੋ ਵੀ ਹੋਏਂਗੇ ਰਾਜੇ, ਬੱਚਾ, ਬੇਟਾ, ਜੋ ਵੀ ਹੋਏਗਾ, ਤੂੰ ਕੁੜੀ ਹੈ ਮੁੰਡਾ ਮੈਨੂੰ ਨਹੀਂ ਪਤਾ, ਦੇਖੋ ਮੈਂ ਨਹੀਂ ਜਾਣਦੀ, ਪਰ ਮੇਰੇ ਅੰਦਰ ਆਤਮਾ ਵੀ ਨਹੀਂ ਮੰਨਦੀ ਕਿ ਕਿਸੇ ਨੂੰ ਮੈਂ ਬੁਰਾ ਭਲਾ ਕਵਾਂ। ਦੇਖੋ ਜੀ, ਸਾਡੇ ਘਰਾਂ 'ਚ ਤੇ ਇਹ ਚੀਜ਼ਾਂ ਚੱਲਦੀਆਂ ਨਹੀਂ, ਨਾ ਅਸੀਂ ਕਦੀ ਕਿਹਾ ਕਿਸੇ ਨੂੰ ਮਾੜਾ ਚੰਗਾ, ਨਾ ਅਸੀਂ ਕਦੀ ਕਿਸੇ ਨੂੰ ਗਲਤ ਜੀ। ਅੰਨ ਦੇਵਤਾ ਪ੍ਰਮਾਤਮਾ ਨੇ ਬਹੁਤ ਪਦਾਰਥ ਸਾਡੇ ਲਈ ਬਣਾਏ ਹੋਏ ਨੇ ਖਾਣ ਪੀਣ ਲਈ, ਠੀਕ ਹੈ ਜੀ। ਇਹ ਘਟੀਆ ਗੱਲਾਂ ਤੁਹਾਡੇ ਘਰ 'ਚ ਹੁੰਦੀਆਂ ਹੋਣੀਆਂ, ਆਪਣੇ ਘਰ ਤੱਕ ਸਹਿਮਤ ਰੱਖੋ।
ਉਹ ਖਾਂਦੇ ਹੋਣੇ ਨਾ ਰੋਜ਼।
ਹਾਂ, ਹੋ ਸਕਦਾ ਤੁਹਾਡੇ ਘਰ 'ਚ ਇਹ ਚੀਜ਼ਾਂ ਚੱਲਦੀਆਂ ਹੋਣ, ਪਰ ਸਾਡੇ ਨਹੀਂ ਚੱਲਦੀਆਂ ਜੀ। ਸਾਡੀ ਤਾਂ ਫੈਮਿਲੀ ਵੀ ਇਦਾਂ ਜੀ, ਅਸੀਂ ਤਾਂ ਬਹੁਤ ਅੱਛੀ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਸੋਢੀ ਫੈਮਿਲੀ ਤੋਂ, ਸਭ ਦੀ ਰਿਸਪੈਕਟ ਕਰਦੇ ਹਾਂ, ਠੀਕ ਹੈ ਜੀ। ਬਾਕੀ ਇਹ ਘਟੀਆ, ਜਿਹੜੇ ਜਿਹੜੇ ਮੇਰੇ ਭੈਣ ਭਰਾ ਮੇਰੀ ਇਹ ਵੀਡੀਓ ਦੇਖ ਰਹੇ ਆ, ਵੱਧ ਤੋਂ ਵੱਧ ਪਲੀਜ਼ ਇਹਨੂੰ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਇਸ ਕੁੜੀ ਦੇ ਲਈ ਮੈਨੂੰ ਦੱਸਿਓ ਕਿ ਇਹ ਕਮੈਂਟ ਕਰਨਾ ਚੰਗਾ ਲੱਗਦਾ ਹੈ ਜਾਂ ਨਹੀਂ ਲੱਗਦਾ। ਮੈਨੂੰ ਕਮੈਂਟ ਜ਼ਰੂਰ ਦੇਣੇ ਆ ਤੁਸੀਂ ਇਸ ਦੇ ਬਾਰੇ, ਇਹਦੀ ਸੋਚ ਬਾਰੇ ਦੱਸਣਾ।
ਵੀਡੀਓ ਬਣਾਉਣੀ ਸੌਖੀ
ਮੇਰਾ ਮੇਨ ਮਕਸਦ ਹੀ ਇਹੀ ਸੀ ਅੱਜ ਵੀਡੀਓ ਬਣਾਉਣ ਦਾ, ਨਹੀਂ ਤੇ ਤੁਹਾਨੂੰ ਪਤਾ ਮੈਂ ਡੇਲੀ ਰੂਟੀਨ ਦੇ ਹੀ ਵਲੌਗ ਬਣਾਉਂਦੀ ਆ, ਘਰ ਦੇ ਰੈਸਿਪੀਆਂ। ਦੇਖੋ ਜੀ, ਡੇਲੀ 'ਚ ਅਸੀਂ ਆਪਣੇ ਘਰ ਦੇ ਕੰਮ ਤਾਂ ਕਰਦੇ ਹੀ ਰਹਿੰਦੇ ਆ। ਮਤਲਬ ਇਹ ਚੀਜ਼ਾਂ ਲਿਖਣ ਦਾ ਤੁਹਾਡਾ ਹੱਕ ਕਿਹਨੇ ਦਿੱਤਾ ਤੁਹਾਨੂੰ? ਨਾਲੇ ਉਹ ਵੀ ਤੁਸੀਂ ਮੇਰੀ ਵੀਡੀਓ ਤੇ ਆ ਕੇ ਹੱਕ ਕਰਨਾ ਸੀ, ਜਾਂ ਮੈਂ ਤੇਰਾ ਕੁਝ ਦੁਸ਼ਮਣੀ, ਜਾਤੀ ਦੁਸ਼ਮਣੀ ਤਾਂ ਨਹੀਂ ਮੇਰੀ ਤੇਰੇ ਨਾਲ ਕੋਈ? ਹੈ ਕੋਈ ਦੁਸ਼ਮਣੀ ਹੈ ਤਾਂ ਉਹ ਵੀ ਦੱਸ ਦਿਓ, ਜੇ ਕੋਈ ਗਲਤੀ ਹੋਈ ਹੋਈ ਉਹ ਵੀ ਦੱਸ ਦਿਓ, ਮੈਂ ਤਾਂ ਮਾਫੀ ਮੰਗ ਲੂੰਗੀ, ਮੈਨੂੰ ਕੋਈ ਦਿੱਕਤ ਨਹੀਂ। ਪਰ ਤੇਰੀ ਇਸ ਘਟੀਆ ਸੋਚ ਤੇ ਨਾ ਮੈਨੂੰ ਲਾਨਤ ਹੈ, ਤੇਰੀ ਪਰਵਰਿਸ਼ ਤੇ ਲਾਨਤ ਹੈ। ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਬਹੁਤ ਘਟੀਆ ਸੋਚ ਹੈ ਬਾਈ ਤੇਰੀ, ਬਹੁਤ ਘਟੀਆ। ਪਰਮਾਤਮਾ ਮੈਂ ਕਹਿੰਦੀ ਹਾਂ ਤੈਨੂੰ ਸਤਬੁੱਧੀ ਦੇਵੇ। ਪਰ ਪਤਾ ਤੁਸੀਂ ਇਹ ਜਿਹੜੇ ਵਰਡ ਯੂਜ਼ ਕਰ ਰਹੇ ਹੋ ਨਾ, ਇਹ ਸਰਸਵਤੀ ਮਾਂ ਦਾ ਵੀ ਨਿਰਾਦਰ ਹੁੰਦਾ ਇਹਦੇ 'ਚ। ਅਸੀਂ ਇਹ ਚੀਜ਼ਾਂ ਸਿੱਖੀਆਂ ਨਾ, ਸਾਨੂੰ ਸਰਸਵਤੀ ਮਾਂ ਨੂੰ ਪਹਿਲਾਂ ਆਪਾਂ ਮੱਥਾ ਟੇਕ ਕੇ ਤਾਂ ਇਹ ਸਿੱਖਿਆ ਲਈ ਹੋਈ ਆਪਾਂ, ਠੀਕ ਹੈ ਜੀ। ਸਾਡੇ ਟੀਚਰਾਂ ਨੇ ਸਾਨੂੰ ਇਹ ਕੁਝ ਨਹੀਂ ਸਿਖਾਇਆ। ਸਭ ਤੋਂ ਪਹਿਲਾਂ ਸਾਡੀ ਟੀਚਰ ਮਾਂ ਹੁੰਦੀ ਹੈ, ਉਸ ਤੋਂ ਬਾਅਦ ਸਾਡੇ ਟੀਚਰ ਹੁੰਦੇ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਇਹੀ ਕਹੂੰਗੀ ਕਿ ਤੁਹਾਡੀ ਮੰਮੀ ਨੇ ਮੈਨੂੰ ਨਹੀਂ ਲੱਗਦਾ ਕਿ ਇੰਨੇ ਮਾੜੇ ਸੰਸਕਾਰ ਦਿੱਤੇ ਹੋਏ, ਬਾਕੀ ਵਾਹਿਗੁਰੂ ਜਾਣੇ, ਪਰ ਬਹੁਤ ਮਾੜੀ ਗੱਲ ਹੈ, ਬਹੁਤ ਘਟੀਆ ਸੋਚ ਹੈ, ਲਿਖਣ ਵਾਲੇ ਵੀ ਬਹੁਤ ਘਟੀਆ ਔਰ ਸਰਸਵਤੀ ਮਾਂ ਦਾ ਵੀ ਨਿਰਾਦਰ ਹੈ। ਬਹੁਤ ਮਾੜਾ ਲੱਗਿਆ ਮੈਨੂੰ, ਮੈਨੂੰ ਬਹੁਤ ਬੁਰਾ ਲੱਗਿਆ। ਸਾਰੇ ਭੈਣ ਭਰਾਵਾਂ ਨੇ ਮੈਂ ਕਹਿੰਦੀ ਹਾਂ ਲਾਹਨਤਾਂ ਪੈਣੀਆਂ ਚਾਹੀਦੀਆਂ ਐਸੇ ਬੱਚਿਆਂ ਤੇ, ਚਾਹੇ ਅੱਜ ਦੀ ਜਨਰੇਸ਼ਨ ਲਾ ਲਓ, ਚਾਹੇ ਉਹ ਕੋਈ ਵੀ ਹੈ। ਬੜਾ ਬੁਰਾ ਲੱਗਿਆ। ਭਰਵੇਂ ਟਿੰਡਿਆਂ ਵਾਲੀ ਮੇਰੀ ਵੀਡੀਓ ਕੱਲ ਪਰਸੋਂ ਹੀ ਆਈ ਹੈ ਜੀ, ਉਹਦੇ ਉੱਤੇ ਤੁਸੀਂ ਜਾ ਕੇ ਪੜ੍ਹ ਸਕਦੇ ਹੋ, ਕਿਰਨਦੀਪ ਦੇ ਨਾਮ ਤੇ ਕਮੈਂਟ ਹੈ, ਠੀਕ ਹੈ ਜੀ। ਬਹੁਤ ਬੁਰਾ ਲੱਗਦਾ, ਸਗੋਂ ਮੈਨੂੰ ਬੜਾ ਅੱਛਾ ਲੱਗਿਆ, ਦੋ ਭੈਣਾਂ ਨੇ ਮੇਰਾ ਰਿਪਲਾਈ ਕੀਤਾ। ਮੈਂ ਦੇਖੋ ਸਭ ਦੇ, ਜਿਨ੍ਹਾਂ ਦੇ ਵੀ ਮੈਸੇਜ ਆਉਂਦੇ ਸਭ ਦੇ ਰੀਡ ਕਰਦੀ ਹਾਂ, ਔਰ ਜਿਨ੍ਹਾਂ ਦਾ ਮੈਸੇਜ ਮੈਨੂੰ ਬਹੁਤ ਵਧੀਆ ਲੱਗਦਾ ਨਾ, ਹਮੇਸ਼ਾ ਮੈਂ ਪਿੰਨ ਕਰਦੀ ਹੁੰਦੀ ਹਾਂ ਸਭ ਤੋਂ ਉੱਪਰ, ਕਿਉਂਕਿ ਮੇਰੀ ਵੀਡੀਓ ਤੇ ਸਭ ਤੋਂ ਉੱਪਰ ਆਵੇ, ਮੈਨੂੰ ਵੀ ਅੱਛਾ ਲੱਗਦਾ।
ਮੈਂ ਵੀ ਸਭ ਦੀ ਰਿਸਪੈਕਟ ਕਰਦੀ ਹਾਂ ਔਰ ਦਿਲੋਂ ਰਿਸਪੈਕਟ ਕਰਦੀ ਹਾਂ। ਮੇਰੇ ਨਾਲ ਇੰਨੀ ਅੱਛੀ ਫੈਮਿਲੀ ਜੁੜੀ ਹੋਈ ਹੈ ਨਾ, ਅੱਜ ਤੱਕ ਨਹੀਂ ਮੈਨੂੰ ਕਿਸੇ ਨੇ ਵੀ ਕਿਹਾ ਹੈਗਾ, ਕਦੀ ਵੀ ਕਿਸੇ ਨੇ ਮਾੜਾ ਨਹੀਂ ਕਿਹਾ। ਬੜੀ ਇੱਜ਼ਤ ਨਾਲ ਮੈਨੂੰ ਸਗੋਂ ਕਹਿੰਦੀਆਂ ਨੇ ਵੀ ਤੁਹਾਡੀ ਬੋਲ ਬਹੁਤ ਅੱਛਾ ਬੋਲਦੇ ਹੋ, ਬਹੁਤ। ਮੈਨੂੰ ਅੰਦਰੋਂ ਕਿੰਨੀ ਖੁਸ਼ੀ ਹੁੰਦੀ। ਤੇ ਅੱਜ ਮੈਨੂੰ ਸੱਚੀ ਪੁੱਛੋ ਨਾ, ਇੰਨਾ ਦਿਲ ਦੁਖਿਆ, ਮੇਰੀ ਆਤਮਾ ਜਿਵੇਂ ਨਾ, ਬਸ ਪੁੱਛੋ ਨਾ, ਮੈਨੂੰ ਬੜਾ ਬੁਰਾ ਲੱਗਿਆ। ਕਾਸ਼ ਇਹ ਮੇਰੇ ਸਾਹਮਣੇ ਹੁੰਦੀ ਤੇ ਮੈਂ ਆਪਣੇ ਮਤਲਬ ਕਿਆ ਬਸ ਕਹਿਣਾ ਹੀ ਕਿਆ ਸੀਗਾ, ਥੋੜੀ ਸ਼ਾਇਦ ਮੈਨੂੰ ਮਹਿਸੂਸ ਹੋਇਆ ਜਾਂ ਮੈਂ ਕੁਝ ਪੁੱਛਦੀ, ਭਾਈ ਮੈਨੂੰ ਤੇਰੇ ਨਾਲ ਕੋਈ ਉਹ ਹੈ ਕਿਆ, ਕਿਆ ਇਹ ਜਾਂ ਜਾਤੀ ਦੁਸ਼ਮਣੀ ਹੈ, ਪਿਛਲੇ ਜਨਮ ਦਾ ਕੋਈ ਵੈਰ ਹੈ। ਸਾਹਮਣੇ ਆਓ, ਮੈਂ ਤਾਂ ਨਹੀਂ ਕਹਿੰਦੀ। ਮੇਰੀ ਇੰਸਟਾਗ੍ਰਾਮ ਆਈਡੀ ਹੈ, ਮੈਂ ਦੇ ਦਿੰਨੀ ਆ ਤੁਹਾਨੂੰ, kaur punjabi vlog ਦੇ ਨਾਮ ਤੇ ਹੈ, ਮੈਂ ਮੈਂਸ਼ਨ ਵੀ ਕਰ ਦੂੰਗੀ, ਠੀਕ ਹੈ? ਤੁਸੀਂ ਮੈਨੂੰ ਵੀਡੀਓ ਕਾਲ ਕਰਕੇ ਵੀ ਗੱਲ ਕਰ ਸਕਦੇ ਹੋ, ਕੋਈ ਐਸੀ ਗੱਲ ਨਹੀਂ ਹੈ। ਪਰ ਇਹ ਚੀਜ਼ਾਂ ਘਟੀਆ, ਹੱਥ ਬੰਨ੍ਹ ਕੇ ਉਹ ਹੈ ਆਪਣੇ ਦੇ, ਇਹ ਚੀਜ਼ਾਂ ਆਪਣੇ ਘਰ ਤੱਕ ਸਹਿਮਤ ਰੱਖੋ, ਠੀਕ ਹੈ? ਮੇਰੇ ਇਹਦੇ 'ਚ ਨਾ ਲੈ ਕੇ ਆਓ ਤੁਸੀਂ, ਵਧੀਆ ਨਹੀਂ ਲੱਗਦਾ ਹੈਗਾ, ਅੱਛਾ ਨਹੀਂ ਲੱਗਦਾ। ਕਿੰਨੇ ਕਮੈਂਟ ਪੜ੍ਹਦੇ ਆ ਚੀਜ਼ਾਂ ਤੇ, ਕਿੰਨੇ ਬੇਵਕੂਫੀਆਂ ਤੁਹਾਡੇ ਤੇ ਹੀ ਲਾਹਨਤਾਂ ਪਾਣੀਆਂ, ਦੋਵਾਂ ਨੇ ਪਾਈਆਂ, ਹੋ ਸਕਦਾ ਕਿਸੇ ਨੇ ਨਾ ਪੜ੍ਹਿਆ ਨਾ, ਹੋਰ ਵੀ ਤੁਹਾਡੇ ਤੇ 10 ਲਾਹਨਤਾਂ ਪਾਣਗੇ, ਠੀਕ ਹੈ? ਇਹ ਸੋਚ ਆਪਣੀ ਆਪਣੇ ਤੱਕ ਰੱਖੋ। ਹੱਥ ਜੋੜ ਕੇ ਹੀ ਬਾਰ-ਬਾਰ ਕਹੂੰਗੀ, ਬਹੁਤ ਘਟੀਆ ਸੋਚ ਹੈ। ਅਗਲੇ ਜੇ ਕੁੜੀ ਹੋਗੇ ਤਾਂ ਤੁਸੀਂ ਅਗਲੇ ਘਰ ਜਾਣਾ, ਇਹ ਸੰਸਕਾਰ ਤੁਹਾਡੇ ਅਗਲੇ ਘਰ ਨਹੀਂ ਚੱਲਣੇ ਹੈਗੇ, ਸਮਝ ਗਏ? ਅਗਲੇ ਘਰ ਸਾਨੂੰ ਚੰਗੀਆਂ ਚੀਜ਼ਾਂ ਲੈ ਕੇ ਜਾਣੀ ਚਾਹੀਦੀ। ਉਹੀ ਤੁਸੀਂ ਪ੍ਰਮਾਤਮਾ ਦਾ ਨਾਮ ਲੈ ਲਓ, ਅੱਛੀਆਂ ਗੱਲਾਂ ਕਰੋ, ਅੱਛੀ ਫੈਮਿਲੀ ਦੇ ਵਿੱਚ ਬੈਠੋ, ਅੱਛੀ ਫੈਮਿਲੀ ਦੇ ਨਾਲ ਜੁੜੋ, ਵਾਹਿਗੁਰੂ ਦੇ ਨਾਲ ਜੁੜੋ। ਸ਼ਾਇਦ ਤੁਹਾਨੂੰ ਚੰਗੀ ਸੋਚ, ਆਪਣਾ ਦਿਮਾਗ ਨਾ ਜਿਹੜਾ ਵਿਹਲਾ ਸ਼ੈਤਾਨ ਦਾ ਘਰ ਹੁੰਦਾ, ਸ਼ਾਇਦ ਵਿਹਲੇ ਬੈਠੇ ਚੀਜ਼ਾਂ ਸੁੱਝਦੀਆਂ ਹੋਣੀਆਂ ਨੇ। ਆਪਣਾ ਕੰਮ ਕਰਿਆ ਕਰੋ ਘਰ ਦਾ, ਬਹੁਤ ਸਾਰੇ ਕੰਮ ਹੈ। ਕੰਮ ਤਾਂ ਤੁਹਾਨੂੰ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਆਉਂਦੇ ਨਹੀਂ ਇਹਨਾਂ ਚੀਜ਼ਾਂ 'ਚ। ਇਹ ਚੀਜ਼ਾਂ ਤੁਹਾਡੀ ਸੋਚ ਹੈ, ਕਿਸੇ ਨੂੰ ਘਟੀਆ ਬੋਲਣਾ, ਠੀਕ ਹੈ? ਵਧੀਆ ਰਹੋ, ਵਧੀਆ ਦੂਸਰੇ ਨੂੰ ਵੀ ਰੱਖੋ, ਆਪ ਵੀ ਖੁਸ਼ ਰਹੋ ਤੇ ਦੂਸਰੇ ਨੂੰ ਵੀ ਖੁਸ਼ ਰਹੋ, ਠੀਕ ਹੈ ਜੀ? ਕੌਣ ਕੌਣ ਇਸ ਚੀਜ਼ਾਂ ਨਾਲ ਮੇਰੇ ਨਾਲ ਸਹਿਮਤ ਹੈ? ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਸਾਰੇ ਜਣੇ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਇਹ ਚੀਜ਼ ਕਿਸੇ ਨੂੰ ਕਹਿਣਾ ਚੰਗੀ ਗੱਲ ਹੈ? ਸੋਸ਼ਲ ਮੀਡੀਆ ਤੇ ਤੁਸੀਂ ਇਹ ਘਟੀਆ ਘਟੀਆ ਕਮੈਂਟ ਕਰ ਰਹੇ ਹੋ, ਜਾਂ ਤਾਂ ਕੋਈ ਮੇਰੇ ਕੋਲੋਂ ਵਜ੍ਹਾ ਵੀ ਤਾਂ ਦੱਸੋ ਨਾ ਮੇਰੇ ਨਾਲ, ਜਾਂ ਕੋਈ ਮੇਰੀ ਜਾਣਕਾਰੀ, ਮੈਨੂੰ ਤਾਂ ਲੱਗਦਾ ਨਹੀਂ ਮੇਰੀ ਕੋਈ ਤੁਹਾਡੇ ਨਾਲ ਜਾਣਕਾਰੀ ਹੋਣੀ ਹੈ, ਠੀਕ ਹੈ? ਬਹੁਤ ਬੁਰਾ ਲੱਗਿਆ ਮੈਨੂੰ, ਦਿਲੋਂ ਬੁਰਾ ਲੱਗਿਆ। ਪਰ ਮੈਂ ਅੱਜ ਤੱਕ ਨਹੀਂ ਕਦੀ ਉੱਚਾ ਬੋਲੀ ਹੈਗੀ, ਪਰ ਅੱਜ ਮੈਨੂੰ ਮਾਈਂਡ ਹੋਇਆ, ਮੇਰੀ ਅੰਦਰੋਂ ਮਤਲਬ ਆਤਮਾ ਦੁਖ ਰਹੀ ਹੈ ਕਿ ਮੇਰੇ ਅੱਗੇ ਤਾਂ ਕੋਈ, ਮੈਂ ਹੀ ਨਹੀਂ ਕਿਸੇ ਨੂੰ ਬੁਰਾ ਚੰਗਾ ਕਹਿੰਦੀ ਤੇ ਮੈਨੂੰ ਹੀ ਕਿਸੇ ਨੇ ਕੀ ਕਹਿਣਾ। ਤੁਸੀਂ ਕਹਿਣਾ ਉਹਦੇ ਤੇ ਹੋ ਕੇ ਵੀ ਸੋਸ਼ਲ ਮੀਡੀਆ ਤੇ ਤੁਸੀਂ ਆ ਕੇ ਕੀ ਕਰ ਰਹੇ ਹੋ ਤੁਸੀਂ ਕਮੈਂਟ ਘਟੀਆ ਘਟੀਆ, ਹੈ? ਮੈਂ ਮੈਂਸ਼ਨ ਕਰੂੰਗੀ ਸਪੈਸ਼ਲ ਤੁਹਾਡਾ, ਠੀਕ ਹੈ? ਬਹੁਤ ਬੁਰਾ ਲੱਗਿਆ। ਬਾਕੀ ਸੁਧਰੋ, ਆਪਣੇ ਘਰਦਿਆਂ ਦੇ ਇਹ ਚੀਜ਼ਾਂ ਚੰਗੀਆਂ ਮਾਂ ਕੋਲੋਂ ਬੈਠ ਕੇ ਸਿੱਖਿਓ ਕਿ ਇਹ ਚੀਜ਼ਾਂ ਚ ਕਿਸੇ ਦੀ ਮੰਮੀ ਨੂੰ ਜਾਂ ਕਿਸੇ ਦੀ ਧੀ ਭੈਣ ਨੂੰ, ਹੋ ਸਕਦਾ ਮੈਂ ਤੁਹਾਡੀ ਮਾਂ ਬਰਾਬਰ ਹੋਵਾਂ, ਠੀਕ ਹੈ ਜੀ? ਨਾ ਬੋਲਿਆ ਕਰੋ, ਮਾੜਾ ਬੋਲਣਾ ਤੁਹਾਡੇ ਲਈ ਬਹੁਤ ਗਲਤ ਸਾਬਿਤ ਹੋ ਸਕਦਾ ਅੱਗੋਂ ਅੱਗੋਂ ਜਾ ਕੇ।
ਠੀਕ ਹੈ ਜੀ। ਬਾਕੀ ਸਾਰੇ ਅੱਛੇ ਅੱਛੇ ਕਮੈਂਟ ਕਰਨਾ। ਮੈਂ ਤੇ ਕਹਿੰਦੀ ਹਾਂ ਜਿੰਨਾ ਹੋ ਸਕੇ ਇਸ ਬੰਦੀ ਦੇ ਲਾਹਨਤਾਂ ਪਾਇਓ, ਮੈਂ ਤੇ ਇਹੀ ਕਹੂੰਗੀ। ਦੱਸਿਓ ਕਿ ਇਹਨੇ ਗਲਤ ਕੀਤਾ ਜਾਂ ਸਹੀ ਕੀਤਾ। ਮੇਰੇ ਲਈ ਤਾਂ ਦੇਖੋ ਜੀ ਬਹੁਤ ਗਲਤ ਹੈ, ਨਾ ਮੈਨੂੰ ਅੱਛਾ ਲੱਗਿਆ। ਮੈਂ ਤੁਹਾਡੇ ਅੱਗੇ ਪਹਿਲੀ ਵਾਰੀ ਜ਼ਿੰਦਗੀ 'ਚ ਇਦਾਂ ਦੀ ਵੀਡੀਓ ਬਣਾਈ ਹੋਣੀ ਹੈ ਸ਼ਾਇਦ, ਜਦੋਂ ਦੀ ਮੈਂ ਬਣਾ ਰਹੀ ਹਾਂ 2 ਸਾਲ ਹੋ ਗਏ ਨੇ। ਬਾਕੀ ਤੁਹਾਡਾ ਪਿਆਰ ਸਪੋਰਟ ਮੈਨੂੰ ਬਹੁਤ ਮਿਲਦਾ, ਮੇਰੀ ਬੜੀ ਅੱਛੀ ਫੈਮਿਲੀ ਜੁੜੀ ਹੋਈ ਹੈ। ਸੱਚੀ ਦੱਸਾਂ, ਮੈਂ ਸਾਰੀ ਫੈਮਿਲੀ ਦੀ ਤੁਹਾਡੀ ਦਿਲੋਂ ਰਿਸਪੈਕਟ ਕਰਦੀ ਹਾਂ। ਮੈਂ ਅੰਦਰੋਂ ਮਤਲਬ ਮੈਨੂੰ ਬਹੁਤ ਅੱਛਾ ਲੱਗਦਾ ਹੈ ਕਿ ਜਿਵੇਂ ਮੈਨੂੰ ਆਪਣੀ ਫੈਮਿਲੀ, ਭੈਣ ਭਰਾ ਮੇਰੇ ਨਾਲ ਮਿਲੇ ਹੋਏ ਆ, ਮੈਨੂੰ ਬਹੁਤ ਹੀ ਅੱਛਾ ਲੱਗਦਾ ਹੈ। ਬਾਕੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਅੱਗੇ ਮੈਂ ਤੁਹਾਨੂੰ ਕੁਝ ਨਹੀਂ ਕਹਿਣਾ ਚਾਹੁੰਦੀ।